ਸਤਿ ਸ਼੍ਰੀ ਅਕਾਲ ਦੋਸਤੋ, ਤਰਸਯੋਗ ਤਸਵੀਰਾਂ, ਤਰਸਯੋਗ ਹਾਲਾਤ ਦਿਖਾਉਣਾ ਤੁਹਾਨੂੰ। ਦੇਖੋ ਕਿਸ ਤਰ੍ਹਾਂ ਕਰੋੜਾਂ ਦੀ ਕੋਠੀ ਚਕਨਾਚੂਰ ਹੋ ਗਈ। ਇਹ ਕਰੋੜਾਂ ਦੀ ਕੋਠੀ ਹੈ ਜਿਹੜੀ ਇਸ ਵੇਲੇ ਢਹਿ ਕੇ ਢੇਰੀ ਹੋ ਚੁੱਕੀ ਆ। ਇਸ ਤਰ੍ਹਾਂ ਦੇ ਹਾਲਾਤ ਇਹ ਬਾਰਡਰ ਬੈਲਟ ਦੇ ਨੇ, ਅਜਨਾਲਾ ਦੇ ਰਮਦਾਸ ਇਲਾਕੇ ਦੇ ਇਹ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕੀ ਹਾਲਾਤ ਬਣੇ ਪਏ ਨੇ। ਬਹੁਤ ਮੁਸ਼ਕਲ ਹਾਲਾਤ ਨੇ। ਬੰਦਾ ਡੁੱਬਦਾ ਹੈ ਤਾਂ ਕਹਿੰਦੇ ਅੱਜ ਕਈ ਕਈ ਫੁੱਟ ਪਾਣੀ ਫਿਰ ਵੱਧ ਗਿਆ। ਇਹਨਾਂ ਹਾਲਾਤਾਂ ਦੇ ਵਿੱਚ ਸਰਵਾਈਵ ਕਰਨਾ ਕਿੰਨਾ ਮੁਸ਼ਕਿਲ ਹੈ। ਤੁਹਾਨੂੰ ਕੋਸ਼ਿਸ਼ ਕਰਦਾ, ਇਹ ਘਰ ਦੇ ਕੋਲ ਇੰਜ ਲੱਗ ਰਿਹਾ ਹੈ ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ। ਕੋਸ਼ਿਸ਼ ਕਰਦਾ ਇੱਕ ਵਾਰ ਤੁਹਾਨੂੰ ਫੇਰ ਤਸਵੀਰਾਂ ਦਿਖਾ ਦਾਂ। ਦੇਖੋ, ਕਰੋੜਾਂ ਦੀ ਕੋਠੀ ਹੁਣ ਢਹਿ ਕੇ ਢੇਰੀ ਹੋ ਚੁੱਕੀ ਆ। ਮੰਦੇ ਹਾਲਾਤ ਨੇ, ਬੁਰਾ ਹਾਲ ਹੈ ਕਿ ਕਿਸ ਤਰ੍ਹਾਂ ਹੁਣ ਇਹ ਲੋਕ ਸਰਵਾਈਵ ਕਰ ਰਹੇ ਹੋਣੇ ਆ, ਕਿਸ ਤਰ੍ਹਾਂ। ਹਾਲਾਂਕਿ ਇਹ ਘਰ ਛੱਡ ਕੇ ਇੱਥੋਂ ਬਾਹਰ ਜਾ ਚੁੱਕੇ ਨੇ ਲੋਕ, ਘਰ ਖਾਲੀ ਹੈ, ਢਹਿ ਕੇ ਢੇਰੀ ਹੋ ਗਈ ਹੈ ਕੋਠੀ। ਦੇਖੋ, ਘਰ ਦੇ ਕੋਲੋਂ ਐਂ ਲੱਗ ਰਿਹਾ ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ।